ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਵਾਸਤੇ ਰਾਹਤ ਸਮੱਗਰੀ ਭੇਜੀ ਹੈ ਔਰ ਜਿਹੜੇ ਪਸ਼ੂਆਂ ਵਾਸਤੇ ਚਾਰਾ ਭੇਜਿਆ। ਜੋ ਲੋਕਾਂ ਨੂੰ ਕਹਿ ਕੇ ਗਏ ਸੀ, ਉਹ ਸਾਰਾ ਕੁਝ ਉਹਨਾਂ ਨੂੰ ਉੱਥੇ ਪਹੁੰਚਾਇਆ ਜਾ ਰਿਹਾ। ਕਣਕ ਜਿਹੜੀ ਹਲਕੇ ਦੇ ਵਿੱਚੋਂ ਇਕੱਠੀ ਕਰਕੇ ਅਸੀਂ ਜਾਂ ਜਿੱਥੇ ਵੀ ਕਿਤੇ ਕਹਿਣਗੇ, ਅਸੀਂ ਉਹ ਕਣਕ ਪਹੁੰਚਾਵਾਂਗੇ।
ਤਾਂ ਸਰਕਾਰ ਦੇ ਜੋ ਮੁੱਖ ਮੰਤਰੀ ਸਾਹਿਬ ਨੇ ਸਾਡੇ, ਉਹਨਾਂ ਨੇ ਲੋਕਾਂ ਨੂੰ ਜਵਾਬ ਦੇਣ ਦੀ ਬਜਾਏ ਸਿਰਫ ਸਿੱਧਮ ਸਿੱਧਾ ਕਹਿਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ। ਅੱਜ ਸਨੌਰ ਤੇ ਘਨੌਰ ਦੇ ਵਿੱਚ ਚਾਰਾ ਭੇਜਿਆ ਜਾ ਰਿਹਾ ਹੈ। ਇਸ ਤੋਂ ਬਾਅਦ ਹੋਰ ਇੱਕ ਖੇਪ ਆਉਣੀ ਹੈ, ਜੋ ਕਿ ਸਮਾਣਾ, ਸਤਰਾਣਾ, ਬਾਕੀ ਜਿੱਥੇ ਵੀ ਨੁਕਸਾਨ ਹੋਇਆ ਉੱਥੇ ਭੇਜਿਆ ਜਾਊਗਾ। ਜਾਂ ਪੰਜਾਬ ਤੇ ਕੋਈ ਭੀੜ ਪੈਂਦੀ ਹੈ, ਉਹ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਹੋ ਜਿਹੀ ਸਰਕਾਰ ਨੂੰ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਸ਼ੀਸ਼ਾ ਦਿਖਾਉਣਗੇ।
ਪੰਜ ਸੌ ਟਰੱਕ ਤੁਸੀਂ ਦੇਖੋ ਚਾਰੇ ਦੇ ਇੱਕ ਦਿਨ ਚਮਕੌਰ ਸਾਹਿਬ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹੜ੍ਹ ਪੀੜਤ ਇਲਾਕਿਆਂ ਵਾਸਤੇ ਜਿਹੜੇ ਉਹ ਜਾਰੀ ਕਰੇ ਤੇ। ਬਿਜਲੀ ਦੀਆਂ ਤਾਰਾਂ ਨੂੰ ਵੀ ਗਿਣਾ ਰਹੇ ਵੀ ਇੱਕ ਕਿਲੋਮੀਟਰ ਜੀ ਬਿਜਲੀ ਦੀ ਤਾਰ ਪਾ ਦੇਣੀ ਆ, ਜਿਹੜੀ ਪੰਜਾਬ 'ਚ ਸੱਤਰ ਸਾਲਾਂ 'ਚ ਨਹੀਂ ਪਈ ਸੀ। ਮਤਲਬ ਪੰਜਾਬ ਕੋਈ ਰਿਮੋਟ ਨਾਲ ਚੱਲ ਰਿਹਾ ਤਾ। ਇੱਕ ਪਾਸੇ ਕਹਿ ਰਹੇ ਪੰਜ ਹਜ਼ਾਰ ਕਰੋੜ ਰੁਪਇਆ ਬਿਜਲੀ ਦੇ ਲਾਰੇ, ਲਾ ਪੰਜ ਵੀ ਨਹੀਂ ਰਹੇ, ਵੀ ਤੁਸੀਂ ਫਿਰ ਕਿਸਾਨਾਂ ਨੂੰ ਕਿਉਂ ਨਹੀਂ ਦਿੰਦੇ?
ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਕਿ ਪਿਛਲੇ ਦੋ ਮਹੀਨਿਆਂ ਤੋਂ ਜਦੋਂ ਦੇ ਹੜ੍ਹ ਆਏ ਹਨ, ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਹਨ।
ਤਰ੍ਹਾਂ ਪਟਿਆਲੇ 'ਚ ਅੱਜ ਪੰਜ ਸੌ ਜਿਹੜਾ ਅ, ਕੁਇੰਟਲ ਹੈਗਾ ਅ, ਮੱਕੀ ਦਾ ਅਚਾਰ, ਉਹ ਸਾਡੇ ਜ਼ਿਲ੍ਹੇ ਵਾਸਤੇ ਆਇਆ। ਸਨੌਰ ਘਨੌਰ ਲਈ ਅਸੀਂ ਅੱਜ ਦਿੱਤਾ, ਬਾਕੀ ਪੰਜ ਸੌ ਕੁਇੰਟਲ ਹੋਰ ਆਊਗਾ।
ਸਭ ਤੋਂ ਪਹਿਲਾਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਵਾਸਤੇ ਰਾਹਤ ਸਮੱਗਰੀ ਭੇਜੀ ਹੈ ਔਰ ਜਿਹੜੇ ਪਸ਼ੂਆਂ ਵਾਸਤੇ ਚਾਰਾ ਭੇਜਿਆ, ਕਿਉਂਕਿ ਹਲਕਾ ਘਨੌਰ ਦੇ ਵਿੱਚ ਜਦੋਂ ਹੜ੍ਹ ਆਏ ਸੀ ਤਾਂ ਫਸਲਾਂ ਵੀ ਬਹੁਤ ਜ਼ਿਆਦਾ ਖਰਾਬ ਹੋ ਗਈਆਂ ਸੀ ਔਰ ਲੋਕਾਂ ਦੇ ਘਰ ਗਿਰ ਗਏ ਸੀ, ਪਸ਼ੂਆਂ ਜੋਗਾ ਕੋਈ ਚਾਰਾ ਨਹੀਂ ਸੀ ਰਿਹਾ ਹੈਗਾ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉੱਥੇ ਆਏ ਸੀ, ਜੋ ਲੋਕਾਂ ਨੂੰ ਕਹਿ ਕੇ ਗਏ ਸੀ, ਉਹ ਸਾਰਾ ਕੁਝ ਉਹਨਾਂ ਨੂੰ ਉੱਥੇ ਪਹੁੰਚਾਇਆ ਜਾ ਰਿਹਾ। ਕਣਕ ਜਿਹੜੀ ਹਲਕੇ ਦੇ ਵਿੱਚੋਂ ਇਕੱਠੀ ਕਰਕੇ ਅਸੀਂ ਉਹ ਵੀ ਆਪਣੇ ਅਕਾਲੀ ਦਲ ਦੇ ਦਫ਼ਤਰ ਜਾਂ ਜਿੱਥੇ ਵੀ ਕਿਤੇ ਕਹਿਣਗੇ, ਅਸੀਂ ਉਹ ਕਣਕ ਪਹੁੰਚਾਵਾਂਗੇ, ਤਾਂ ਕਿ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਵੀ ਕਣਕ ਦਿੱਤੀ ਜਾਵੇ।
ਪੰਜਾਬ ਦੇ ਵਿੱਚ ਬਹੁਤ ਵੱਡਾ ਜੋ ਫਲੱਡ ਦੇ ਨਾਲ ਨੁਕਸਾਨ ਹੋਇਆ, ਤਾਂ ਲੋਕਾਂ ਨੇ ਜਾਂ ਜਦੋਂ ਮੀਡੀਆ ਨੇ ਸਰਕਾਰ ਨੂੰ ਪੁੱਛਿਆ, ਤਾਂ ਸਰਕਾਰ ਦੇ ਜੋ ਮੁੱਖ ਮੰਤਰੀ ਸਾਹਿਬ ਨੇ ਸਾਡੇ, ਉਹਨਾਂ ਨੇ ਲੋਕਾਂ ਨੂੰ ਜਵਾਬ ਦੇਣ ਦੀ ਬਜਾਏ ਸਿਰਫ ਸਿੱਧਮ ਸਿੱਧਾ ਕਹਿਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ। ਤੇ ਅੱਜ ਪੰਜਾਬ ਦੇ ਹੋਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੁਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਹੋ, ਗਰਾਊਂਡ ਜ਼ੀਰੋ ਤੇ ਜਾ ਕੇ ਇੱਕ ਇੱਕ ਬੰਨ ਤੇ ਜਾ ਕੇ ਉਹਨਾਂ ਨੇ ਡੀਜ਼ਲ ਦਿੱਤਾ, ਲੋਕਾਂ ਦੀ ਬਾਂਹ ਫੜੀ, ਮਦਦ ਕੀਤੀ। ਅਸੀਂ ਜੋ ਇੱਥੇ ਸਾਡੇ ਜ਼ਿਲ੍ਹੇ ਪਟਿਆਲੇ ਦੀ ਕਮੇਟੀ ਬਣਾਈ ਗਈ ਸੀ ਸ਼੍ਰੀ ਐਨ ਕੇ ਸ਼ਰਮਾ ਜੀ ਦੇ ਅੰਡਰ, ਜਿਵੇਂ ਉਹ ਰਿਪੋਰਟ ਭੇਜੀ ਗਈ ਉਸ ਦੇ ਤਹਿਤ ਜੋ ਸਮਾਨ ਹੈ, ਲੋੜਵੰਦ ਜੋ ਸਮਾਨ ਸਾਡੇ ਜ਼ਿਲ੍ਹੇ ਨੂੰ ਭੇਜਿਆ ਗਿਆ। ਅੱਜ ਸਨੌਰ ਤੇ ਘਨੌਰ ਦੇ ਵਿੱਚ ਚਾਰਾ ਭੇਜਿਆ ਜਾ ਰਿਹਾ। ਇਸ ਤੋਂ ਬਾਅਦ ਹੋਰ ਇੱਕ ਖੇਪ ਆਉਣੀ ਹੈ ਜੋ ਕਿ ਸਮਾਣਾ, ਸਤਰਾਣਾ, ਬਾਕੀ ਜਿੱਥੇ ਵੀ ਨੁਕਸਾਨ ਹੋਇਆ ਉੱਥੇ ਭੇਜਿਆ ਜਾਊਗਾ। ਜਦੋਂ ਵੀ ਪੰਜਾਬ ਤੇ ਕੋਈ ਭੀੜ ਪੈਂਦੀ ਹੈ, ਅਸੀਂ ਪਿਛਲੇ ਚਾਰ ਸਾਲ ਤੋਂ ਦੇਖ ਰਹੇ ਹਾਂ ਜਿਹੜੀ ਇਹ ਨਿਕੰਮੀ ਸਰਕਾਰ ਪੰਜਾਬ ਦੇ ਲੋਕਾਂ ਨੇ ਚੁਣ ਲਈ, ਜਦੋਂ ਵੀ ਪੰਜਾਬ ਦੇ ਲੋਕ ਉਹਨਾਂ ਤੋਂ ਸਵਾਲ ਕਰਦੇ ਨੇ ਜਾਂ ਪੰਜਾਬ ਤੇ ਕੋਈ ਭੀੜ ਪੈਂਦੀ ਹੈ, ਉਹ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਹੋ ਜਿਹੀ ਸਰਕਾਰ ਨੂੰ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਸ਼ੀਸ਼ਾ ਦਿਖਾਉਣਗੇ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਦੇ ਲੋਕਾਂ ਦੀ ਜਿਹੜੀ ਬਾਂਹ ਫੜੀ, ਕੱਲੇ ਕੱਲੇ ਹਲਕਿਆਂ 'ਚ ਗਏ, ਡੀਜ਼ਲ ਵੀ ਵੰਡਿਆ, ਪੈਸੇ ਵੀ ਵੰਡੇ, ਚਾਰੇ ਦਾ ਪ੍ਰਬੰਧ ਵੀ ਕਰਿਆ, ਬੀਜਾਂ ਦਾ ਪ੍ਰਬੰਧ ਵੀ ਕਰਿਆ। ਪੰਜ ਸੌ ਟਰੱਕ ਤੁਸੀਂ ਦੇਖੋ ਚਾਰੇ ਦੇ ਇੱਕ ਦਿਨ ਚਮਕੌਰ ਸਾਹਿਬ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹੜ੍ਹ ਪੀੜਤ ਇਲਾਕਿਆਂ ਵਾਸਤੇ ਜਿਹੜੇ ਉਹ ਜਾਰੀ ਕਰੇ ਤੇ। ਔਰ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਜਿਹੜੀ ਸਾਡੀ ਟੀਮ ਦੀ ਡਿਊਟੀ ਲਾਈ ਸੀ ਪਟਿਆਲੇ ਜ਼ਿਲ੍ਹੇ 'ਚ, ਜੋ ਅਸੀਂ ਰਿਕਮੈਂਡੇਸ਼ਨ ਕਰਕੇ ਜਿਹੜੀ ਭੇਜੀ ਸੀਗੀ, ਇੱਕ ਹਜ਼ਾਰ ਕੁਇੰਟਲ ਚਾਰਾ ਤਕਰੀਬਨ ਇੱਥੇ ਆ ਰਿਹਾ। ਅੱਜ ਪੰਜ ਸੌ ਕੁਇੰਟਲ ਜਿਹੜਾ ਅਚਾਰ, ਮੱਕੀ ਦਾ ਅਚਾਰ ਆ ਜਿਹੜਾ, ਉਹ ਅੱਜ ਸਾਡੇ ਹਲਕੇ 'ਚ ਇੱਥੇ ਆਇਆ, ਜਿਹੜਾ ਅਸੀਂ ਘਨੌਰ ਔਰ ਸਨੌਰ 'ਚ ਜਾ ਰਿਹਾ। ਇਸ ਤੋਂ ਬਾਅਦ ਕੁਝ ਸ਼ਤਰਾਣੇ ਵੀ ਜਾਣਾ ਆ, ਸਮਾਣੇ ਵੀ ਜਾਣਾ ਹੈਗਾ। ਸੋ ਉਹ ਵੀ ਟਰੱਕ ਜਿਹੜੇ ਆ ਰਹੇ ਆ। ਅੱਜ ਤੁਸੀਂ ਦੇਖੋ ਵੀ ਆ ਪੰਜ ਸੌ ਕੁਇੰਟਲ ਜਿਹੜਾ ਚਾਰਾ ਅਸੀਂ ਇੱਥੋਂ ਜਾਰੀ ਕਰਿਆ ਅਲੱਗ-ਅਲੱਗ ਪਿੰਡਾਂ 'ਚ। ਬਹੁਤ ਵੱਡਾ ਨੁਕਸਾਨ ਸਾਡੇ ਪਟਿਆਲੇ ਜ਼ਿਲ੍ਹੇ 'ਚ ਵੀ ਸਰਕਾਰ ਦੀ ਨਲਾਇਕੀ ਕਰਕੇ ਮੈਂ ਕਹਾਂਗਾ ਹੋਇਆ। ਘਨੌਰ 'ਚ ਨੁਕਸਾਨ ਹੋਇਆ, ਜਿਨ੍ਹਾਂ 'ਚ ਜੰਡ ਮੰਡੌਲੀ ਪਿੰਡਾ, ਕਿਹੜੇ ਕਿਹੜੇ ਊਂਟਸਰ, ਊਂਟਸਰ, ਸਰਾਲੇ ਤੇ ਚਮਾਰੂ, ਇਹਨਾਂ ਪਿੰਡਾਂ 'ਚ ਚਾਰਾ ਵੀ ਨਹੀਂ ਰਿਹਾ ਔਰ ਲੋਕਾਂ ਦੇ ਮਕਾਨ ਵੀ ਜਿਹੜੇ ਗਿਰੇ ਪਏ ਆ, ਜ਼ਮੀਨਾਂ 'ਚ ਪੰਜ ਪੰਜ ਫੁੱਟ ਰੇਤਾ ਚੜ ਗਿਆ। ਔਰ ਅਫਸੋਸ ਦੀ ਗੱਲ ਆ ਵੀ ਅਜੇ ਤੱਕ ਕਿਸੇ ਜ਼ਿਮੀਂਦਾਰ ਦੇ ਜਿਹੜੇ ਖਾਤੇ 'ਚ ਇੱਕ ਰੁਪਈਆ ਵੀ ਸਰਕਾਰ ਵੱਲੋਂ ਨਹੀਂ ਆਇਆ। ਉਧਰ ਕਣਕ ਸਿਰ ਤੇ ਆਈ ਪਈ ਆ, ਡਾਈ ਵੀ ਖਰੀਦਣਾ, ਖੇਤਾਂ ਬਾਣੀ ਵੀ ਆ, ਡੀਜ਼ਲ ਦੀ ਵੀ ਲੋੜ ਆ, ਸਾਰੀ ਜ਼ਰੂਰਤਾਂ ਆ ਗਈਆਂ। ਸੋ ਸਾਡੀ ਪਾਰਟੀ ਨੇ ਜਿਹੜਾ ਪ੍ਰਬੰਧ ਕਰਿਆ ਵੀ ਇੱਕ ਲੱਖ ਏਕੜ ਜ਼ਮੀਨ ਦਾ ਬੀਜ ਅਸੀਂ ਹੁਣ ਤਿਆਰ ਕਰਕੇ ਜਿਹੜਾ ਸਾਰੇ ਹਲਕਿਆਂ 'ਚ ਪਹੁੰਚਦਾ ਕਰਾਂਗੇ, ਜਿੱਥੇ ਜਿੱਥੇ ਜਿਨ੍ਹਾਂ ਨਾਲ ਜੋ ਕਮਿਟਮੈਂਟਾਂ ਕਰੀਆਂ। ਪ੍ਰਧਾਨ ਜੀ ਨੇ ਅੱਜ ਚਾਰਾ ਭੇਜਿਆ। ਔਰ ਸਭ ਤੋਂ ਵੱਡੀ ਮਾਰ ਦੇਖੋ ਕਿਸਾਨਾਂ ਦੇ ਕਿਆ ਪੈ ਰਹੀ ਹੈਗੀ ਆ। ਇੱਕ ਤਾਂ ਹੜ੍ਹਾਂ ਦੀ ਮਾਰ ਪਈ ਆ, ਇੱਕ ਨਾ ਜੀ ਹਲਦੀ ਰੋਗ ਨਵਾਂ ਆਇਆ ਹੈਗਾ।
ਤੁਸੀਂ ਹੈਰਾਨ ਰਹਿ ਜਾਓਗੇ, ਇੱਕ ਏਕੜ 'ਚ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਏ ਖਰਚਾ ਹੋਇਆ ਵਾ, ਇੱਕ ਇੱਕ ਕੁਇੰਟਲ ਵੀ ਜੀਰੀ ਨਹੀਂ ਨਿਕਲ ਰਹੀ। ਔਰ ਅਫਸੋਸ ਦੀ ਗੱਲ ਇਹ, ਜਿਹੜੀ ਟਰਾਂਸਫਾਰਮਾਂ ਦੇ ਉਦਘਾਟਨ ਕਰਨ ਵਾਲੀ ਸਰਕਾਰ ਆ, ਬਿਜਲੀ ਦੀਆਂ ਤਾਰਾਂ ਨੂੰ ਵੀ ਗਿਣਾ ਰਹੇ ਵੀ ਇੱਕ ਕਿਲੋਮੀਟਰ ਜੀ ਬਿਜਲੀ ਦੀ ਤਾਰ ਪਾ ਦੇਣੀ ਆ, ਜਿਹੜੀ ਪੰਜਾਬ 'ਚ ਸੱਤਰ ਸਾਲਾਂ 'ਚ ਨਹੀਂ ਪਈ ਸੀ। ਮਤਲਬ ਪੰਜਾਬ ਕੋਈ ਰਿਮੋਟ ਨਾਲ ਚੱਲ ਰਿਹਾ ਤਾ? ਕੇਜਰੀਵਾਲ ਦੀ ਕੱਲ ਮੈਂ ਸਟੇਟਮੈਂਟ ਪੜ੍ਹ ਰਿਹਾ ਦਾ ਵੀ ਜਿਹੜੀ ਸੱਤਰ ਸਾਲਾਂ 'ਚ ਬਿਜਲੀ ਦੀਆਂ ਤਾਰਾਂ ਨਹੀਂ ਪਈਆਂ, ਅਸੀਂ ਪਾ ਦੇਣੀ ਆ। ਹੁਣ ਸਾਰੇ ਪੰਜਾਬ 'ਚ ਬਿਜਲੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਿਜਲੀ ਸਰਪਲਸ ਕਰੀ ਤੀ, ਪੰਜ ਰੁਪਏ ਯੂਨਿਟ ਅਸੀਂ ਬਿਜਲੀ ਦਿੰਦੇ ਤੇ ਅੱਜ ਤੁਸੀਂ ਗਿਆਰਾਂ ਗਿਆਰਾਂ ਰੁਪਏ ਯੂਨਿਟ ਬਿਜਲੀ ਦੇ ਰਹੇ ਆ, ਚੌਵੀ ਚੌਵੀ ਘੰਟੇ ਦੇ ਕੱਟ ਲੱਗ ਰਹੇ ਆ। ਟਰਾਂਸਫਾਰਮ ਆ ਜੀਰਕਪੁਰ 'ਚ ਮੈਂ ਢਾਈ ਸੌ ਟਰਾਂਸਫਾਰਮ ਲਾਏ ਤੇ ਕਦੇ ਉਦਘਾਟਨ ਨਹੀਂ ਕਰੇ, ਟਰਾਂਸਫਾਰਮ ਦੇ ਹਾਰ ਪਾ ਕੇ ਕਰ ਰਹੇ ਆ। ਇੱਕ ਪਾਸੇ ਕਹਿ ਰਹੇ ਪੰਜ ਹਜ਼ਾਰ ਕਰੋੜ ਰੁਪਇਆ ਬਿਜਲੀ ਦੇ ਲਾਰੇ, ਲਾ ਪੰਜ ਵੀ ਨਹੀਂ ਰਹੇ, ਵੀ ਤੁਸੀਂ ਫਿਰ ਕਿਸਾਨਾਂ ਨੂੰ ਕਿਉਂ ਨਹੀਂ ਦਿੰਦੇ? ਜਿਨ੍ਹਾਂ ਦੀ ਹਲਦੀ ਦੀ ਬਿਮਾਰੀ ਕਰਕੇ ਫਸਲ ਬਰਬਾਦ ਹੋਈ ਆ, ਉਹਨਾਂ ਦੀ ਇਮੀਡੀਏਟਲੀ ਗਿਰਦੌਰੀ ਕਰਕੇ ਪੈਸੇ ਦੇਣ। ਜਿਨ੍ਹਾਂ ਦਾ ਹੜ੍ਹਾਂ ਦਾ ਨੁਕਸਾਨ ਹੋਇਆ, ਉਹ ਪੈਸੇ ਦੇਣ। ਸੋ ਜੇਕਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੈਸੇ ਨਹੀਂ ਆਏ ਤਾਂ ਸ਼੍ਰੋਮਣੀ ਅਕਾਲੀ ਦਲ ਡਟ ਕੇ ਸੰਘਰਸ਼ ਕਰੂਗਾ, ਕਿਸਾਨਾਂ ਦੇ ਨਾਲ ਕਰੂਗਾ।
ਦੇਖੋ, ਹੜ੍ਹਾਂ ਦੇ ਵਿੱਚ ਪੰਜਾਬ ਕਿੱਡੀ ਵੱਡੀ ਮਾਰ ਹੇਠ ਆਇਆ, ਜਿੱਥੇ ਸਰਕਾਰਾਂ ਭੱਜ ਗਈਆਂ, ਮੂੰਹ ਲੁਕੋ ਕੇ ਲੁਕ ਗਈਆਂ, ਜਾ ਕੇ ਗਲੂਕੋਸ ਲਵਾ ਕੇ ਪੈ ਗਈਆਂ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹਿਲੇ ਦਿਨ ਤੋਂ ਹੜ੍ਹਾਂ ਦੇ ਨਾਲ ਖੜੇ ਨੇ। ਡੀਜ਼ਲ ਭੇਜਿਆ, ਕੈਸ਼ ਭੇਜਿਆ, ਹੋਰ ਜਿਹੜਾ ਵੀ ਕੋਈ ਲੋੜਵੰਦ ਸਮਾਨ ਸੀ ਉਹ ਭੇਜਿਆ, ਪਸ਼ੂਆਂ ਦਾ ਚਾਰਾ ਭੇਜਿਆ ਪੰਜਾਬ 'ਚ। ਉੱਥੇ ਹੀ ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਘਨੌਰ ਹਲਕੇ ਲਈ, ਸਨੌਰ ਲਈ, ਸਮਾਣੇ ਲਈ, ਸ਼ੁਤਰਾਣੇ ਲਈ ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਟਰੱਕ ਭੇਜੇ ਗਏ ਨੇ, ਜਿਨ੍ਹਾਂ ਦੀ ਇੱਥੋਂ ਅੱਜ ਪਟਿਆਲੇ ਮੰਡੀ ਤੋਂ ਟਰਾਲੀਆਂ 'ਚ ਲੋਡ ਕਰ ਕਰਕੇ ਅੱਗੇ ਭੇਜਿਆ ਜਾ ਰਿਹਾ, ਜਿਨ੍ਹਾਂ ਦੀ ਇੱਥੇ ਟਰਾਲੀਆਂ ਦੀ ਝੰਡੀ ਦਿਖਾਉਣ ਲਈ, ਤੋਰਨ ਲਈ ਸ਼੍ਰੀ ਐਨ ਕੇ ਸ਼ਰਮਾ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਕੋਰ ਕਮੇਟੀ ਮੈਂਬਰ ਨੇ, ਖਜ਼ਾਨਚੀ ਨੇ, ਉਹ ਵਿਸ਼ੇਸ਼ ਤੌਰ ਤੇ ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅੱਜ ਭੇਜੇ ਗਏ ਨੇ, ਜਿਨ੍ਹਾਂ ਨੇ ਆ ਕੇ ਟਰਾਲੀਆਂ 'ਚ, ਟਰੱਕਾਂ ਤੋਂ ਟਰਾਲੀਆਂ 'ਚ ਲੋਡ ਭਰਾ ਕੇ ਸੈਂਕੜੇ ਹੀ ਟਰਾਲੀਆਂ ਜਿਹੜੀਆਂ ਇਕੱਲੇ ਇਕੱਲੇ ਪਿੰਡ ਭੇਜੀਆਂ ਜਾ ਰਹੀਆਂ ਨੇ। ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜਾ ਸਮਾਨ ਅੱਜ ਪਹਿਲਾ ਲਾਟ ਆ ਜਿਹੜਾ ਕਹਿ ਸਕਦੇ ਕਿ ਆਇਆ, ਅੱਗੇ ਹੋਰ ਵੀ ਸਮਾਨ ਆ ਕੇ ਪਿੰਡ ਪਿੰਡ ਭੇਜਿਆ ਜਾਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਸ਼ੂਆਂ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਨੇ ਜੋ ਵਾਅਦੇ ਸਾਡੇ ਨਾਲ ਕਰਕੇ ਗਏ ਸੀ, ਕਿਉਂਕਿ ਜਦੋਂ ਪਿਛਲੇ ਸਮੇਂ ਵਿੱਚ ਹੜ੍ਹ ਆਏ ਸਨ ਉਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਹਲਕੇ 'ਚ ਘਨੌਰ ਵਿਖੇ, ਘੱਗਰ ਵਿਖੇ ਪਹੁੰਚੇ ਸਨ। ਉੱਥੇ ਉਹਨਾਂ ਲੋਕਾਂ ਦੀਆਂ ਦੁੱਖਾਂ ਤਕਲੀਫਾਂ ਸੁਣੀਆਂ ਸਨ ਤੇ ਸਾਰੇ ਹਾਲ ਦੇਖੇ ਸੀ। ਜੋ ਵਾਅਦਾ ਉਹਨਾਂ ਨੇ ਕੀਤਾ ਸੀ, ਅੱਜ ਉਹ ਵਾਅਦੇ ਦੇ ਅਨੁਸਾਰ ਘਨੌਰ ਹਲਕੇ ਵਿੱਚ ਤੇ ਸਨੌਰ ਹਲਕੇ ਵਿੱਚ ਪਸ਼ੂਆਂ ਲਈ ਚਾਰਾ ਵੰਡਿਆ ਜਾ ਰਿਹਾ ਹੈ। ਭਾਰੀ ਗਿਣਤੀ ਵਿੱਚ ਅੱਜ ਇੱਥੇ ਸੌ ਹਜ਼ਾਰ ਕਾਊਂਟਰ ਦੇ ਤਕਰੀਬ ਚਾਰਾ ਪਹੁੰਚਿਆ ਹੈ, ਜਿਹੜਾ ਕਿ ਅੱਜ ਲੋਕਾਂ ਨੂੰ ਟਰਾਲੀਆਂ 'ਚ ਇੱਥੋਂ ਵੰਡ ਕੇ ਦਿੱਤਾ ਜਾ ਰਿਹਾ ਹੈ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਕਿ ਪਿਛਲੇ ਦੋ ਮਹੀਨਿਆਂ ਤੋਂ ਜਦੋਂ ਦੇ ਹੜ੍ਹ ਆਏ ਹਨ, ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਹਨ।
ਭਾਵੇਂ ਉਹ ਚਾਹੇ ਡੇਰਾ ਬਾਬਾ ਨਾਨਕ ਹੈ, ਚਾਹੇ ਸੁਲਤਾਨਪੁਰ ਲੋਧੀ ਹੈ, ਚਾਹੇ ਘਨੌਰ ਹੈ, ਜੋ ਵੀ ਵਾਅਦੇ ਉਹਨਾਂ ਨੇ ਲੋਕਾਂ ਨਾਲ ਕੀਤੇ ਸੀ, ਉਹਨਾਂ ਨਾਲੋਂ ਵੀ ਕਿਤੇ ਵੱਧ ਜਾ ਕੇ ਲੋਕਾਂ ਦੀ ਸੇਵਾ ਕਰ ਰਹੇ ਹਨ। ਮੈਂ ਫਿਰ ਦੁਬਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪੰਜਾਬ 'ਚ ਆਪਣੇ ਕੁਦਰਤੀ ਮਾਰ ਪਈ, ਹੜ੍ਹ ਆਏ ਤੇ ਹੜ੍ਹਾਂ ਨੂੰ ਦੇਖਦੇ ਹੋਏ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਿਨ ਰਾਤ ਇੱਕ ਕਰਕੇ ਹਰ ਇੱਕ ਖੇਤਰ 'ਚ, ਭਾਵੇਂ ਉਹ ਤਰਨਤਾਰਨ ਦਾ ਇਲਾਕਾ ਹੋਵੇ, ਪਠਾਨਕੋਟ ਦਾ ਇਲਾਕਾ ਹੋਵੇ, ਗੁਰਦਾਸਪੁਰ ਦਾ ਇਲਾਕਾ ਹੋਵੇ, ਸ਼ੰਭੂ ਤੋਂ ਲਾ ਕੇ ਮੈਂ ਸਮਝਦਾ ਸਾਰੇ ਪੰਜਾਬ 'ਚ ਦਿਨ ਰਾਤ ਇੱਕ ਕਰਕੇ ਸਾਰੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਮੌਕੇ ਤੇ ਹੀ ਜਿਹੜੇ ਬੰਨ ਟੁੱਟਣ ਵਾਲੇ ਸੀ ਉੱਥੇ ਡੀਜ਼ਲ ਵੀ ਦਿੱਤਾ, ਕੈਸ਼ ਪੈਸੇ ਵੀ ਦਿੱਤੇ। ਔਰ ਇਸੇ ਤਰ੍ਹਾਂ ਪਟਿਆਲੇ 'ਚ ਅੱਜ ਪੰਜ ਸੌ ਜਿਹੜਾ ਕੁਇੰਟਲ ਹੈਗਾ ਮੱਕੀ ਦਾ ਅਚਾਰ, ਉਹ ਸਾਡੇ ਜ਼ਿਲ੍ਹੇ ਵਾਸਤੇ ਆਇਆ। ਸਨੌਰ ਘਨੌਰ ਲਈ ਅਸੀਂ ਅੱਜ ਦਿੱਤਾ, ਬਾਕੀ ਪੰਜ ਸੌ ਕੁਇੰਟਲ ਹੋਰ ਆਊਗਾ। ਸੋ ਸ਼੍ਰੋਮਣੀ ਅਕਾਲੀ ਦਲ ਹੀ ਐਸੇ ਅਜਿਹੀ ਪਾਰਟੀ ਹੈ ਜਿਹੜੀ ਲੋਕਾਂ ਦੇ ਨਾਲ ਅੱਜ ਖੜੀ ਹੈ। ਔਰ ਜਿਹੜੀ ਸਰਕਾਰ ਹੈ ਉਹ ਤਾਂ ਜਦੋਂ ਵੀ ਕੋਈ ਭੀੜ ਪੈਂਦੀ ਹੈ ਪੰਜਾਬ 'ਚ, ਜਾਂ ਉਹ ਆਪਣਾ ਪੰਜਾਬ ਛੱਡ ਕੇ ਬਾਹਰ ਚਲੇ ਜਾਂਦੇ ਹੈ ਜਾਂ ਆਪਣਾ ਹਸਪੀਟਲ 'ਚ ਭਰਤੀ ਹੋ ਜਾਂਦੇ ਹੈ। ਇਹ ਆਮ ਆਦਮੀ ਪਾਰਟੀ ਸਰਕਾਰ ਦਾ ਕੰਮ ਹੈ। ਲੋਕਾਂ ਨੂੰ ਜੇ ਜਵਾਬ ਦੇਣਾ ਜਾਂ ਮੁਸ਼ਕਲਾਂ ਸੁਣਨੀਆਂ, ਉਹ ਸਿਰਫ ਤੋਂ ਸਿਰਫ ਇੱਕ ਪਾਰਟੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ।